ਜੈ ਭੀਮ, ਜੈ ਭਾਰਤ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਅੱਜ ਬਹੁਤ ਹੀ ਭਾਰੇ ਮਨ ਨਾਲ ਇਹ ਵੀਡੀਓ ਤੁਹਾਡੇ ਸਾਰਿਆਂ ਦੇ ਸਾਹਮਣੇ ਸਾਂਝੀ ਕਰਨ ਲੱਗੀ ਹਾਂ। ਹੋਰ ਜਿਸ ਤਰੀਕੇ ਨਾਲ ਕੱਲ ਦਾ ਇੱਕ ਇਨਸੀਡੈਂਟ ਹੋਇਆ ਫਿਲੌਰ ਦੇ ਵਿੱਚ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਦੇ ਉੱਤੇ ਜੋ ਲਿਖਿਆ ਗਿਆ ਔਰ ਜਿਸ ਤਰੀਕੇ ਦੀ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਵੀਡੀਓ ਵਾਇਰਲ ਹੋ ਰਹੀ ਹੈ ਇੰਸਟਾਗ੍ਰਾਮ, ਸੋਸ਼ਲ ਮੀਡੀਆ, ਸਾਰੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜੋ ਭੈੜੀ ਗੰਦੀ ਸ਼ਬਦਾਵਲੀ ਇੱਕ ਐਸੀ ਮਾਣਯੋਗ ਸ਼ਖਸੀਅਤ ਸ਼ਖਸੀਅਤ ਲਈ ਜੋ ਵਰਤੀ ਗਈ ਆ, ਇਹਨੇ ਹਿਰਦੇ ਨੂੰ ਇੰਨੀ ਚੋਟ ਪਹੁੰਚਾਈ ਹੈ, ਜਿੱਦਾਂ ਕਹਿੰਦੇ ਨਾ ਭਾਰਤ ਦੇ ਹਰ ਇੱਕ ਉਸ ਬੰਦੇ ਨੂੰ ਠੇਸ ਪਹੁੰਚੀ ਹੈ ਹਿਰਦੇ ਨੂੰ ਜੋ ਨਿਆਂ ਪ੍ਰੇਮੀ ਹੈ, ਜੋ ਸਮਾਨਤਾ ਤੇ ਵਿਸ਼ਵਾਸ ਕਰਦਾ ਹੈ, ਜੋ ਹਰ ਇੱਕ ਦੇ ਨਾਲ ਭਾਈਚਾਰੇ ਦੀ ਗੱਲ ਕਰਦਾ ਹੈ, ਜੋ ਭਾਈਚਾਰੇ ਦੇ ਸਾਂਝ ਨੂੰ ਲੈ ਕੇ ਅੱਗੇ ਚੱਲਦਾ ਹੈ, ਜੋ ਮਨੁੱਖੀ ਅਧਿਕਾਰਾਂ ਨੂੰ ਲੈ ਕੇ ਅੱਗੇ ਚੱਲਦਾ, ਉਸ ਹਰ ਇੱਕ ਇਨਸਾਨ ਦੇ ਦਿਲ ਨੂੰ ਇੰਨੀ ਚੋਟ ਪਹੁੰਚੀ ਹੈ। ਔਰ ਮੈਂ ਕਹਿ ਰਹੀ ਹਾਂ ਕਿ ਇਸ ਇਹੋ ਜਿਹੇ ਅਪਰਾਧੀਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ। ਯੂਏਪੀਏ ਦੇ ਉੱਤੇ ਇਹਨਾਂ ਤੇ ਮੁਕੱਦਮੇ ਦਰਜ ਹੋਣੇ ਚਾਹੀਦੇ। ਕੋਈ ਛੋਟੀ ਧਾਰਾ ਦੇ ਉੱਤੇ ਮੁਕੱਦਮੇ ਨਹੀਂ ਲੱਗਣੇ ਚਾਹੀਦੇ, ਕਿਉਂਕਿ ਇਹ ਇਸ ਤੋਂ ਇਸ ਤੋਂ ਵੱਡਾ ਅਪਰਾਧ, ਇਸ ਤੋਂ ਵੱਡਾ ਅਪਮਾਨ ਕੋਈ ਨਹੀਂ ਹੋ ਸਕਦਾ। ਔਰ ਇਸੇ ਲਈ ਮੈਂ ਕੱਲ ਆਪਣੀ ਪੂਰੀ ਟੀਮ ਦੇ ਨਾਲ ਬਾਰਾਂ ਵਜੇ ਫਿਲੌਰ ਪਹੁੰਚ ਰਹੀ ਹਾਂ ਔਰ ਮੇਰੀ ਬੇਨਤੀ ਹੈ ਜੀ ਸਾਰਿਆਂ ਤੋਂ ਕਿ ਸਾਰੇ ਹੁੰਮ ਹੁਮਾ ਕੇ ਉੱਥੇ ਪਹੁੰਚੋ। ਜਿਹੜੇ ਸੰਘਰਸ਼ ਵਾਲੇ ਲੋਕ, ਨਿਆਂ ਪ੍ਰੇਮੀ ਉੱਥੇ ਪਹਿਰੇਦਾਰ ਜੋ ਇਹ ਮੋਰਚਾ ਲਾਈ ਉੱਥੇ ਬੈਠੇ ਆ, ਉਹਨਾਂ ਦੇ ਹੱਥ ਪੈਰ ਆਪਾਂ ਮਜ਼ਬੂਤ ਕਰੀਏ, ਉਹਨਾਂ ਨੂੰ ਮਜ਼ਬੂਤ ਕਰੀਏ ਕਿ ਉਹਨਾਂ ਨੇ ਇੰਨਾ ਵੱਡਾ ਕੰਮ ਕੀਤਾ ਹੈ ਇਸ ਅਪਮਾਨ ਦਾ ਬਦਲਾ ਲੈਣ ਲਈ ਔਰ ਬੜੇ ਸ਼ਾਂਤਮਈ ਤਰੀਕੇ ਨਾਲ, ਪੀਸਫੁਲ ਤਰੀਕੇ ਨਾਲ ਉਹ ਉੱਥੇ ਬੈਠੇ ਆ, ਮੰਗ ਕਰ ਰਹੇ ਆ ਕਿ ਪੁਲਿਸ ਪ੍ਰਸ਼ਾਸਨ, ਸਰਕਾਰਾਂ ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰਨ, ਅਰੈਸਟ ਕਰਕੇ ਉਹਨਾਂ ਨੂੰ ਵੱਡੀ ਤੋਂ ਵੱਡੀ ਧਾਰਾ ਲਾ ਕੇ ਉਹਨਾਂ ਨੂੰ ਸਜ਼ਾ ਮੁਹੱਈਆ ਕਰਾਏ। ਔਰ ਮੈਂ ਵੀ ਕੱਲ ਉੱਥੇ ਪਹੁੰਚ ਰਹੀ ਹਾਂ ਔਰ ਜਿੰਨੇ ਵੀ ਆਲੇ ਦੁਆਲੇ ਦੇ ਲੋਕੀ ਉੱਥੇ ਬੈਠੇ ਨੇ, ਨਿਆਂ ਪਸੰਦ ਲੋਕੀ, ਔਰ ਸਾਰੇ ਅੱਡ ਅੱਡ ਥਾਣਿਆਂ ਤੇ ਜਾ ਕੇ ਇਹਨਾਂ ਤੇ ਐਫ ਆਈ ਆਰ ਕਰਵਾਈ ਕਰਵਾਉਣ। ਔਰ ਵੱਡੀ ਵਕੀਲਾਂ ਨੂੰ ਵੀ ਮੇਰੀ ਬੇਨਤੀ ਹੈ ਜੀ, ਜਿਹੜੇ ਵਕੀਲ ਕੋਰਟਾਂ 'ਚ ਬੈਠੇ ਨੇ, ਜੇ ਤੁਹਾਡੇ ਕੋਲ ਕੋਈ ਆ ਰਿਹਾ ਐਫ ਆਈ ਆਰ ਲੈ ਕੇ, ਉਹਨਾਂ ਦੀ ਨਿਸ਼ੁਲਕ ਮਦਦ ਕਰਕੇ ਇਸ ਅਪਰਾਧ ਦਾ, ਇਸ ਜੋ ਇੰਨੀ ਘਿਨਾਉਣੀ ਹਰਕਤ ਕੀਤੀ ਹੈ, ਇੰਨੀ ਗੰਦੀ ਸ਼ਬਦਾਵਲੀ ਇੱਕ ਐਸੇ ਸਮਾਨਤਾ ਦੇ ਮਸੀਹਾ ਲਈ ਜੋ ਇਹਨਾਂ ਨੇ ਯੂਜ਼ ਕੀਤੀ ਹੈ, ਇਹਨਾਂ ਨੂੰ ਸਲਾਖਾਂ ਦੇ ਪਿੱਛੇ ਲੰਬੀਆਂ ਸਜ਼ਾਵਾਂ ਹੋਣ। ਔਰ ਅੱਜ ਤੋਂ ਬਾਅਦ ਇਹ ਇਹੋ ਜਿਹੇ ਏਜੰਸੀਆਂ ਦੇ ਬੰਦੇ ਨੂੰ ਅਸੀਂ ਇੱਥੋਂ ਐਕਸਪੋਜ਼ ਕਰਾਂਗੇ। ਇਹ ਕੋਈ ਹੋਰ ਨਹੀਂ ਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਿਵੇਂ ਹਰਿਆਣਾ ਔਰ punjab, ਹਰਿਆਣਾ ਔਰ ਦਿੱਲੀ ਜਿੱਤਣ ਤੋਂ ਬਾਅਦ ਹੁਣ bjp, ਹੁਣ ਏਜੰਸੀਆਂ ਐਕਟਿਵ ਹੋ ਗਈ punjab ਦੇ ਵਿੱਚ ਆਉਣ ਲਈ, ਕਿਉਂਕਿ punjab ਤੁਹਾਡੀ ਲੱਤਾਂ ਨਹੀਂ ਲੱਗਣ ਦਿੰਦਾ, punjab ਮੂਰਖ ਨਹੀਂ ਬਣਦਾ। punjab 'ਚ ਬਹੁਤ ਜ਼ਿਆਦਾ ਐਸਾ ਤਬਕਾ ਬੈਠਾ ਜੋ ਤੁਹਾਡੀ ਇਹੋ ਜਿਹੀਆਂ ਸ਼ਰਾਰਤਾਂ, ਇਹੋ ਜਿਹੀਆਂ ਹਰਕਤਾਂ ਜਾਣਦਾ ਹੈ। ਔਰ ਮੈਂ ਇਹ ਚੀਜ਼ ਕਹਿੰਦੀ ਆ ਕਿ ਇਹ ਜਿਹੜਾ ਬੰਦਾ ਜਿਹਨੇ ਇੰਨੀ ਗੰਦੀ ਘਟੀਆ ਸ਼ਬਦਾਵਲੀ ਬਾਬਾ ਸਾਹਿਬ ਬਾਰੇ ਵਰਤੀ ਆ, ਇਹ ਏਜੰਸੀਆਂ ਦਾ, ਇਹ ਆਰਐਸਐਸ ਦਾ ਬੰਦਾ, ਉਹਨਾਂ ਦਾ ਰੱਖਿਆ ਹੋਇਆ ਇਹੋ ਜਿਹਾ ਬੰਦਾ ਏਜੰਟ ਕਿ ਜਿਹਨੂੰ ਪਤਾ ਕਿ ਕਿਸ ਟਾਈਮ ਕਿਸ ਲਈ ਯੂਜ਼ ਕਰਨਾ ਹੈਗਾ। ਔਰ ਤੁਹਾਡੀ ਇਹੋ ਜਿਹੀ ਹਰਕਤਾਂ ਅਸੀਂ ਹੋਣ ਨਹੀਂ ਦੇਣੀ। ਆਈ ਸੀ ਜੋ ਆਪਸੀ ਸਾਡਾ ਭਾਈਚਾਰਾ, ਆਪਸੀ ਜੋ ਮਾਹੌਲ ਆ, ਜੋ ਤੁਹਾਡੀ ਸ਼ਰਾਰਤ ਸਿੱਖ ਵਰਸਸ dalit ਕਰਨ ਦੀ, ਇੰਨਾ ਸੌਖਾ ਨਹੀਂ ਹੈਗਾ ਤੁਹਾਡੇ ਲਈ। ਤੁਹਾਡੇ ਇੱਥੇ ਪੈਰ ਅਸੀਂ ਲੱਗਣ ਨਹੀਂ ਦੇਣੇ। ਔਰ ਇਸੇ ਕਰਕੇ ਇਸ ਅਪਮਾਨ ਦਾ ਬਦਲਾ ਅਸੀਂ ਸੰਵਿਧਾਨਿਕ, ਜਿਹਦੇ ਸੰਵਿਧਾਨ ਨੂੰ ਤੁਸੀਂ ਗਾਲਾਂ ਕੱਢਦੇ ਹੋ, ਉਹੀ ਉਸੇ ਸੰਵਿਧਾਨ ਦੇ ਰਾਹੀਂ ਅਸੀਂ ਬਦਲਾ ਲੈ ਕੇ ਰਵਾਂਗੇ। ਇਹ ਤੁਹਾਨੂੰ ਮੈਂ ਵਾਅਦਾ ਕਰਕੇ ਦੱਸਦੀ ਹਾਂ। ਔਰ ਕੱਲ ਮੈਂ ਤੁਹਾਨੂੰ ਉੱਥੇ ਮਿਲਦੀ ਹਾਂ ਸਾਰਿਆਂ ਨੂੰ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਜੈ ਭੀਮ, ਜੈ ਭਾਰਤ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਅੱਜ ਬਹੁਤ ਹੀ ਭਾਰੇ ਮਨ ਨਾਲ ਇਹ ਵੀਡੀਓ ਤੁਹਾਡੇ ਸਾਰਿਆਂ ਦੇ ਸਾਹਮਣੇ ਸਾਂਝੀ ਕਰਨ ਲੱਗੀ ਹਾਂ। ਔਰ ਜਿਸ ਤਰੀਕੇ ਨਾਲ ਕੱਲ ਦਾ ਇੱਕ ਇਨਸੀਡੈਂਟ ਹੋਇਆ ਫਿਲੌਰ ਦੇ ਵਿੱਚ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਦੇ ਉੱਤੇ ਜੋ ਲਿਖਿਆ ਗਿਆ ਔਰ ਜਿਸ ਤਰੀਕੇ ਦੀ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਵੀਡੀਓ ਵਾਇਰਲ ਹੋ ਰਹੀ ਹੈ ਇੰਸਟਾਗ੍ਰਾਮ, ਸੋਸ਼ਲ ਮੀਡੀਆ, ਸਾਰੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜੋ ਭੈੜੀ ਗੰਦੀ ਸ਼ਬਦਾਵਲੀ ਇੱਕ ਐਸੀ ਮਾਣਯੋਗ ਸ਼ਖਸੀਅਤ ਸ਼ਖਸੀਅਤ ਲਈ ਜੋ ਵਰਤੀ ਗਈ ਆ, ਇਹਨੇ ਹਿਰਦੇ ਨੂੰ ਇੰਨੀ ਚੋਟ ਪਹੁੰਚਾਈ ਹੈ, ਜਿੱਦਾਂ ਕਹਿੰਦੇ ਨਾ ਭਾਰਤ ਦੇ ਹਰ ਇੱਕ ਉਸ ਬੰਦੇ ਨੂੰ ਠੇਸ ਪਹੁੰਚੀ ਹੈ ਹਿਰਦੇ ਨੂੰ ਜੋ ਨਿਆਂ ਪ੍ਰੇਮੀ ਹੈ, ਜੋ ਸਮਾਨਤਾ ਤੇ ਵਿਸ਼ਵਾਸ ਕਰਦਾ ਹੈ, ਜੋ ਹਰ ਇੱਕ ਦੇ ਨਾਲ ਭਾਈਚਾਰੇ ਦੀ ਗੱਲ ਕਰਦਾ ਹੈ, ਜੋ ਭਾਈਚਾਰੇ ਦੀ ਸਾਂਝ ਨੂੰ ਲੈ ਕੇ ਅੱਗੇ ਚੱਲਦਾ ਹੈ, ਜੋ ਮਨੁੱਖੀ ਅਧਿਕਾਰਾਂ ਨੂੰ ਲੈ ਕੇ ਅੱਗੇ ਚੱਲਦਾ, ਉਸ ਹਰ ਇੱਕ ਇਨਸਾਨ ਦੇ ਦਿਲ ਨੂੰ ਇੰਨੀ ਚੋਟ ਪਹੁੰਚੀ ਹੈ। ਔਰ ਮੈਂ ਕਹਿ ਰਹੀ ਹਾਂ ਕਿ ਇਸ ਇਹੋ ਜਿਹੇ ਅਪਰਾਧੀਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਯੂਏਪੀਏ ਦੇ ਉੱਤੇ ਇਹਨਾਂ ਦੇ ਮੁਕੱਦਮੇ ਦਰਜ ਹੋਣੇ ਚਾਹੀਦੇ, ਕੋਈ ਛੋਟੀ ਧਾਰਾ ਦੇ ਉੱਤੇ ਮੁਕੱਦਮੇ ਨਹੀਂ ਲੱਗਣੇ ਚਾਹੀਦੇ, ਕਿਉਂਕਿ ਇਹ ਇਸ ਤੋਂ ਇਸ ਤੋਂ ਵੱਡਾ ਅਪਰਾਧ, ਇਸ ਤੋਂ ਵੱਡਾ ਅਪਮਾਨ ਕੋਈ ਨਹੀਂ ਹੋ ਸਕਦਾ। ਔਰ ਇਸੇ ਲਈ ਮੈਂ ਕੱਲ ਆਪਣੀ ਪੂਰੀ ਟੀਮ ਦੇ ਨਾਲ ਬਾਰਾਂ ਵਜੇ ਫਿਲੌਰ ਪਹੁੰਚ ਰਹੀ ਹਾਂ ਔਰ ਮੇਰੀ ਬੇਨਤੀ ਹੈ ਜੀ ਸਾਰਿਆਂ ਤੋਂ ਕਿ ਸਾਰੇ ਹੁੰਮ ਹੁਮਾ ਕੇ ਉੱਥੇ ਪਹੁੰਚੋ। ਜਿਹੜੇ ਸੰਘਰਸ਼ ਵਾਲੇ ਲੋਕ, ਨਿਆਂ ਪ੍ਰੇਮੀ ਉੱਥੇ ਪਹਿਰੇਦਾਰ ਜੋ ਮੋਰਚਾ ਲਾਈ ਉੱਥੇ ਬੈਠੇ ਆ, ਉਹਨਾਂ ਦੇ ਹੱਥ ਪੈਰ ਆਪਾਂ ਮਜ਼ਬੂਤ ਕਰੀਏ, ਉਹਨਾਂ ਨੂੰ ਮਜ਼ਬੂਤ ਕਰੀਏ ਕਿ ਉਹਨਾਂ ਨੇ ਇੰਨਾ ਵੱਡਾ ਕੰਮ ਕੀਤਾ ਹੈ ਇਸ ਅਪਮਾਨ ਦਾ ਬਦਲਾ ਲੈਣ ਲਈ ਔਰ ਬੜੇ ਸ਼ਾਂਤਮਈ ਤਰੀਕੇ ਨਾਲ, ਪੀਸਫੁਲ ਤਰੀਕੇ ਨਾਲ ਉਹ ਉੱਥੇ ਬੈਠੇ ਆ, ਮੰਗ ਕਰ ਰਹੇ ਆ ਕਿ ਪੁਲਿਸ ਪ੍ਰਸ਼ਾਸਨ, ਸਰਕਾਰਾਂ ਉਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰਨ, ਅਰੈਸਟ ਕਰਕੇ ਉਹਨਾਂ ਨੂੰ ਵੱਡੀ ਤੋਂ ਵੱਡੀ ਧਾਰਾ ਲਾ ਕੇ ਉਹਨਾਂ ਨੂੰ ਸਜ਼ਾ ਮੁਹੱਈਆ ਕਰਾਏ। ਔਰ ਮੈਂ ਵੀ ਕੱਲ ਉੱਥੇ ਪਹੁੰਚ ਰਹੀ ਹਾਂ ਔਰ ਜਿੰਨੇ ਵੀ ਆਲੇ ਦੁਆਲੇ ਦੇ ਲੋਕੀ ਉੱਥੇ ਬੈਠੇ ਨੇ, ਨਿਆਂ ਪਸੰਦ ਲੋਕੀ, ਔਰ ਸਾਰੇ ਅੱਡ ਅੱਡ ਥਾਣਿਆਂ ਤੇ ਜਾ ਕੇ ਇਹਨਾਂ ਤੇ ਐਫ ਆਈ ਆਰ ਕਰਵਾਈ ਕਰਵਾਉਣ। ਔਰ ਵੱਡੀ ਵਕੀਲਾਂ ਨੂੰ ਵੀ ਮੇਰੀ ਬੇਨਤੀ ਹੈ ਜੀ, ਜਿਹੜੇ ਵਕੀਲ ਕੋਰਟਾਂ 'ਚ ਬੈਠੇ ਨੇ, ਜੇ ਤੁਹਾਡੇ ਕੋਲ ਕੋਈ ਆ ਰਿਹਾ ਐਫ ਆਈ ਆਰ ਲੈ ਕੇ, ਉਹਨਾਂ ਦੀ ਨਿਸ਼ੁਲਕ ਮਦਦ ਕਰਕੇ ਇਸ ਅਪਰਾਧ ਦਾ, ਇਸ ਜੋ ਇੰਨੀ ਘਿਨਾਉਣੀ ਹਰਕਤ ਕੀਤੀ ਹੈ, ਇੰਨੀ ਗੰਦੀ ਸ਼ਬਦਾਵਲੀ ਇੱਕ ਐਸੇ ਸਮਾਨਤਾ ਦੇ ਮਸੀਹਾ ਲਈ ਜੋ ਇਹਨਾਂ ਨੇ ਯੂਜ਼ ਕੀਤੀ ਹੈ, ਇਹਨਾਂ ਨੂੰ ਸਲਾਖਾਂ ਦੇ ਪਿੱਛੇ ਲੰਬੀਆਂ ਸਜ਼ਾਵਾਂ ਹੋਣ। ਔਰ ਅੱਜ ਤੋਂ ਬਾਅਦ ਇਹ ਇਹੋ ਜਿਹੇ ਏਜੰਸੀਆਂ ਦੇ ਬੰਦੇ ਨੂੰ ਅਸੀਂ ਇੱਥੋਂ ਐਕਸਪੋਜ਼ ਕਰਾਂਗੇ। ਇਹ ਕੋਈ ਹੋਰ ਨਹੀਂ ਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਿਵੇਂ ਹਰਿਆਣਾ ਔਰ punjab, ਹਰਿਆਣਾ ਔਰ ਦਿੱਲੀ ਜਿੱਤਣ ਤੋਂ ਬਾਅਦ ਹੁਣ bjp, ਹੁਣ ਏਜੰਸੀਆਂ ਐਕਟਿਵ ਹੋ ਗਈ punjab ਦੇ ਵਿੱਚ ਆਉਣ ਲਈ, ਕਿਉਂਕਿ punjab ਤੁਹਾਡੀ ਲੱਤਾਂ ਨਹੀਂ ਲੱਗਣ ਦਿੰਦਾ, punjab ਮੂਰਖ ਨਹੀਂ ਬਣਦਾ, punjab 'ਚ ਬਹੁਤ ਜ਼ਿਆਦਾ ਐਸਾ ਤਬਕਾ ਬੈਠਾ ਜੋ ਤੁਹਾਡੀ ਇਹੋ ਜਿਹੀਆਂ ਸ਼ਰਾਰਤਾਂ, ਇਹੋ ਜਿਹੀਆਂ ਹਰਕਤਾਂ ਜਾਣਦਾ ਹੈ। ਔਰ ਮੈਂ ਇਹ ਚੀਜ਼ ਕਹਿੰਦੀ ਆ ਕਿ ਇਹ ਜਿਹੜਾ ਬੰਦਾ ਜਿਹਨੇ ਇੰਨੀ ਗੰਦੀ ਘਟੀਆ ਸ਼ਬਦਾਵਲੀ ਬਾਬਾ ਸਾਹਿਬ ਬਾਰੇ ਵਰਤੀ ਆ, ਇਹ ਏਜੰਸੀਆਂ ਦਾ, ਇਹ ਆਰਐਸਐਸ ਦਾ ਬੰਦਾ, ਉਹਨਾਂ ਦਾ ਰੱਖਿਆ ਹੋਇਆ ਇਹੋ ਜਿਹਾ ਬੰਦਾ ਏਜੰਟ ਕਿ ਜਿਹਨੂੰ ਪਤਾ ਕਿ ਕਿਸ ਟਾਈਮ ਕਿਸ ਲਈ ਯੂਜ਼ ਕਰਨਾ ਹੈਗਾ। ਔਰ ਤੁਹਾਡੀ ਇਹੋ ਜਿਹੀ ਹਰਕਤਾਂ ਅਸੀਂ ਹੋਣ ਨਹੀਂ ਦੇਣੀ। ਆਈ ਸੀ ਜੋ ਆਪਸੀ ਸਾਡਾ ਭਾਈਚਾਰਾ, ਆਪਸੀ ਜੋ ਮਾਹੌਲ ਆ, ਜੋ ਤੁਹਾਡੀ ਸ਼ਰਾਰਤ ਸਿੱਖ ਵਰਸਸ dalit ਕਰਨ ਦੀ, ਇੰਨਾ ਸੌਖਾ ਨਹੀਂ ਹੈਗਾ ਤੁਹਾਡੇ ਲਈ। ਤੁਹਾਡੇ ਇੱਥੇ ਪੈਰ ਅਸੀਂ ਲੱਗਣ ਨਹੀਂ ਦੇਣੇ। ਔਰ ਇਸੇ ਕਰਕੇ ਇਸ ਅਪਮਾਨ ਦਾ ਬਦਲਾ ਅਸੀਂ ਸੰਵਿਧਾਨਿਕ, ਜਿਹਦੇ ਸੰਵਿਧਾਨ ਨੂੰ ਤੁਸੀਂ ਗਾਲਾਂ ਕੱਢਦੇ ਹੋ, ਉਹੀ ਉਸੇ ਸੰਵਿਧਾਨ ਦੇ ਰਾਹੀਂ ਅਸੀਂ ਬਦਲਾ ਲੈ ਕੇ ਰਵਾਂਗੇ। ਇਹ ਤੁਹਾਨੂੰ ਮੈਂ ਵਾਅਦਾ ਕਰਕੇ ਦੱਸਦੀ ਹਾਂ। ਔਰ ਕੱਲ ਮੈਂ ਤੁਹਾਨੂੰ ਉੱਥੇ ਮਿਲਦੀ ਹਾਂ ਸਾਰਿਆਂ ਨੂੰ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।